ਜਲੰਧਰ ਦੇ ਬੱਸ ਸਟੈਂਡ ਦੇ ਨਜ਼ਦੀਕ ਸੰਗਮ ਹੋਟਲ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ। ਦੱਸਦੀ ਕਿ ਇੱਥੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ ਤੇ ਦੱਸਿਆ ਜਾ ਰਿਹਾ ਹੈ ਕਿ ਹੋਟਲ ਸ਼ਸ਼ੀ ਸ਼ਰਮਾ ਦਾ ਸੂਚਨਾ ਮਿਲੀ ਹੈ ਕਿ ਇੱਥੇ ਏਸੀ ਫਟਣ ਦੇ ਕਾਰਨ ਇਹ ਹਾਦਸਾ ਹੋਇਆ ਤੇ ਇਸ ਤੋਂ ਬਾਅਦ ਅੱਗ ਨੀਚਲੇ ਦਫ਼ਤਰ ਦੇ ਵਿੱਚ ਵੀ ਪਹੁੰਚ ਗਈ ਹੈ, ਜਿਸ ਤੋਂ ਬਾਅਦ ਅੱਗ ਵਧਣੀ ਸ਼ੁਰੂ ਹੁੰਦੀ ਹੈ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਜਾਂਦੀ ਹੈ, ਜਿਸ ਦੀ ਕਿ ਇਹ ਵੀਡੀਓ ਸਾਹਮਣੇ ਆਈ ਹੈ।
ਸਰ, ਸਾਨੂੰ ਫੋਨ ਆਇਆ 10:25 ਤੇ ਕਿ ਹੋਟਲ ਸੰਗਮ ਦੇ ਥੱਲੇ ਦਫ਼ਤਰ ਹੈਗੇ, ਉਹਨਾਂ ਦੇ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਪਾਣੀ ਚਲਾ ਕੇ ਅੱਗ ਤੇ ਕਾਬੂ ਪਾ ਲਿਆ।
ਕੋਈ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਉਹਨਾਂ ਦਾ ਕਾਫੀ ਹੋ ਗਿਆ ਹੈ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕੀ ਹੋਇਆ?
ਇਹ ਤਾਂ ਮਾਲਕ ਹੀ ਦੱਸ ਸਕਦੇ ਅੱਗ ਲੱਗਣ ਦਾ ਕਾਰਨ ਵੀ ਕੀ ਹੋਇਆ।
ਨੁਕਸਾਨ ਕਿੰਨਾ ਕੁ ਹੋ ਗਿਆ?
ਹਾਂਜੀ, ਨੁਕਸਾਨ ਮਾਲਕ ਹੀ ਦੱਸ ਸਕਦੇ ਜੀ ਕਿੰਨਾ ਕੁ ਨੁਕਸਾਨ।
ਕਿੰਨਾ ਕੁ ਸਮਾਂ ਲੱਗਾ?
ਸਾਨੂੰ ਅੱਧਾ ਪੌਣਾ ਘੰਟਾ ਲੱਗ ਹੀ ਗਿਆ ਜੀ ਅੱਗ ਤੇ ਕਾਬੂ ਪਾ ਸਾਡੀਆਂ ਦੋ ਗੱਡੀਆਂ ਲੱਗ ਚੁੱਕੀਆਂ ਜੀ।
ਕਿੰਨੀ ਗੱਡੀਆਂ ਲੱਗ ਚੁੱਕੀਆਂ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਨਹੀਂ, ਜਾਨੀ ਨਹੀਂ, ਮਾਲੀ ਨੁਕਸਾਨ ਉਹਨਾਂ ਦਾ।
ਹੋਟਲ ਦੇ ਵਿੱਚ
ਤੁਸੀਂ ਅੰਦਰ ਗਏ ਸੀਗੇ, ਕੀ ਦੇਖਦੇ ਅੰਦਰ ਦੇਖਿਆ ਕੁਝ?
ਅੰਦਰ ਏਸੀ ਸੀਗੇ, ਏਸੀ ਨੂੰ ਅੱਗ ਲੱਗੀ ਹੋਈ ਸੀਗੀ।
ਏਸੀ ਬਲਾਸਟ ਹੋਇਆ?
ਹਾਂਜੀ।
ਤੇ ਯਾਨੀ ਕਿ ਸ਼ਾਰਟ ਸਰਕਟ ਦਾ ਮਾਮਲਾ?
ਸ਼ੋਰਟ ਸਰਕਟ।
ਹੋਟਲ ਦੇ ਵਿੱਚ ਕੋਈ ਸੀਗਾ ਤਾਂ ਨਹੀਂ ਉਸ ਟਾਈਮ ਜਦੋਂ?
ਨਹੀਂ, ਇੱਕ ਵਰਕਰ ਸੀਗਾ ਉਹਨਾਂ ਦਾ, ਉਹਨਾਂ ਨੇ ਸਾਨੂੰ ਦੱਸਿਆ ਵੀ ਆਣ ਕੇ ਉਹਨੇ ਸ਼ਟਰ ਖੋਲ੍ਹਿਆ ਤੇ ਉਹਨੇ ਦੱਸਿਆ ਵੀ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਤੇ ਕਾਬੂ ਪਾ ਲਿਆ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਨਰੇਸ਼ ਕੁਮਾਰ ਹੈ।